ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ। ਘਰ ਦੇ ਨਾਲ ਖੇਤ ਵਿੱਚ ਹੀ ਵਿਅਕਤੀ ਲਾਈ ਬੈਠਾ ਸੀ ਪੋਸਤ ਭੁੱਕੀ ਦੇ ਕਈ ਬੂਟੇ, ਵੇਚਣ ਚੱਲਿਆ ਤਾਂ ਮੌਕੇ ਤੇ ਪੁਲਿਸ ਨੇ ਦਬੋਚਿਆ। ਧਾਲੀਵਾਲ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਗੁਪਤ ਸੂਚਨਾ ਦੇ ਆਧਾਰ ਤੇ ਚੋਰੀ ਭੁੱਕੀ ਪੋਸਤ ਦੇ ਬੂਟੇ ਉਹਨਾਂ ਵੱਲੋਂ ਬਰਾਮਦ ਕੀਤੇ ਗਏ। ਜਾਣਕਾਰੀ ਦਿੰਦੇ ਹੋਏ ਪੁਲਿਸ ਨੇ ਦੱਸਿਆ ਕਿ ਇਸ ਵਿਅਕਤੀ ਨੇ ਉਸ ਜਗ੍ਹਾ ਤੇ ਡੋਡੇ ਚੂਰਾ ਪੋਸਤ ਦੇ ਪੌਦੇ ਲਾਏ ਹੋਏ ਸਨ, ਜੋ ਕਿ ਕੱਟਣ ਲਈ ਤਿਆਰ ਸਨ ਅਤੇ ਮੌਕੇ ਤੇ ਕਸ਼ਮੀਰ ਮਸੀਹ ਪਾਸੋਂ 29 ਕਿਲੋ 200 ਗ੍ਰਾਮ ਡੋਡੇ ਚੂਰਾ ਪੋਸਤ ਬਰਾਮਦ ਕੀਤਾ ਗਿਆ। ਉਸ ਨੂੰ ਮੌਕੇ ਤੋਂ ਗ੍ਰਿਫਤਾਰ ਕਰ ਲਿਆ ਗਿਆ ਅਤੇ ਟੀਮ ਦਾ ਗਠਨ ਕੀਤਾ ਜਾ ਰਿਹਾ ਹੈ। ਅੱਗੇ ਪੁਲਿਸ ਨੇ ਕਿਹਾ ਕਿ ਇਸ ਦੇ ਮਾਲਕ ਅਮਨਦੀਪ ਸਿੰਘ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ।
ਐਸਐਚਓ ਸਾਹਿਬ ਤੇ ਪੁਲਿਸ ਫੋਰਸ ਆ, ਉਹਨਾਂ ਨੂੰ ਇੱਕ ਬਹੁਤ ਵੱਡੀ ਸਫਲਤਾ ਮਿਲੀ ਜਦੋਂ ਇਸੇ ਮੁਖਬਰ ਨੇ ਇਤਲਾਹ ਦਿੱਤੀ ਸੀਗੀ ਵੀ ਜਿਹੜਾ ਆਪਣਾ ਅਮਨਦੀਪ ਸਿੰਘ ਸਨ of Ajmer Singh Ranian ਪਿੰਡ ਦਾ ਵਾ ਤੇ ਇਹਦਾ ਜਿਹੜਾ ਨਾਲ ਨੌਕਰ ਰੱਖਿਆ ਵਾ ਕਸ਼ਮੀਰ ਮਸੀਹ ਉਰਫ ਭੋਲਾ ਸਨ of ਰਤਨ ਮਸੀਹ ਵਾਸੀ ਸਿੱਧਵਾਂ ਦਾ, ਇਹਨਾਂ ਨੇ ਜਿਹੜਾ ਆਪਣੇ ਖੇਤਾਂ ਦੇ ਵਿੱਚ ਜਿਹੜੀ ਹਵੇਲੀ ਆ ਉਹਦੇ ਨਾਲ ਪੈਲੀ ਦੇ ਵਿੱਚ ਜਿਹੜਾ ਵਾ ਡੋਡੇ ਪੋਸਤ ਦੇ ਜਿਹੜੇ ਬੂਟੇ ਜਿਹੜੇ ਆ ਉਹ ਲਾਏ ਹੋਏ ਆ ਤੇ ਉਹਨਾਂ ਨੂੰ ਜਿਹੜਾ ਇਹਨੇ ਵੱਢ ਕੇ ਤੇ ਮਤਲਬ ਲੈ ਕੇ ਕਿਤੇ ਚੱਲੇ ਆ, ਜਿਹਦੇ ਸਬੰਧ ਵਿੱਚ ਤੁਰੰਤ ਜਿਹੜੇ ਆ ਥਾਣਾ ਧਾਰੀਵਾਲ ਦੀ ਐਸਐਚਓ ਸਾਹਿਬ ਤੇ ਇਹਨਾਂ ਦੀ ਟੀਮ ਨੇ ਜਿਹੜਾ ਵਾ ਹਰਕਤ ਚ ਆਉਂਦੇ ਹੋਏ ਉਸੇ ਤੁਰੰਤ ਉੱਥੇ ਜਿਹੜਾ ਮੌਕੇ ਦੇ ਉੱਤੇ ਜਾ ਕੇ ਅਮਨਦੀਪ ਸਿੰਘ ਦੀ ਹਵੇਲੀ ਦੇ ਬਾਹਰ ਜਿਹੜਾ ਉੱਥੇ ਖੇਤਾਂ ਦੇ ਵਿੱਚ ਰੇਡ ਕੀਤਾ ਤੇ ਉੱਥੇ ਜਿਹੜੇ ਆ ਚੂਰਾ ਪੋਸਤ ਦੇ ਜਿਹੜੇ ਆ ਉਹ ਬੂਟੇ ਜਿਹੜੇ ਇਹਨਾਂ ਨੇ ਵੱਢ ਕੇ ਰੱਖੇ ਹੋਏ ਸੀ, ਲੈ ਕੇ ਚੱਲੇ ਸੀਗੇ, ਉਹ ਜਿਹੜੇ ਆ ਉੱਥੋਂ ਬਰਾਮਦ ਹੋਏ ਆ, ਜਿਨ੍ਹਾਂ ਦੀ ਜਿਹੜੀ ਆ ਮੌਕੇ ਦੇ ਉੱਤੇ ਜਿਹੜੀ ਗਿਣਤੀ ਕੀਤੀ ਗਈ, ਜਿਹੜੇ 29 ਕਿਲੋ 200 ਗ੍ਰਾਮ ਜਿਹੜੇ ਆ ਇਹ ਜਿਹੜੇ ਪੋਪੀ ਹਸਕ ਦੇ ਜਿਹੜੇ ਬੂਟੇ ਆ ਇਹ ਹੋਏ ਆ। ਤੇ ਇਹ ਇੱਕ ਪੁਲਿਸ ਦੀ ਬੜੀ ਵਧੀਆ ਵਧੀਆ ਸਫਲਤੀ ਆ। ਮੌਕੇ ਦੇ ਉੱਤੇ ਜਿਹੜਾ ਕਸ਼ਮੀਰ ਮਸੀਹ ਉਰਫ ਭੋਲਾ ਸਨ of ਰਤਨ ਮਸੀਹ ਆ ਪਿੰਡ ਸਿੱਧਵਾਂ ਦਾ, ਉਹਨੂੰ ਮੌਕੇ ਦੇ ਉੱਤੇ ਗ੍ਰਿਫਤਾਰ ਕਰ ਲਿਆ ਗਿਆ, ਜਿਹਦੇ ਸਬੰਧ ਦੇ ਵਿੱਚ ਥਾਣਾ ਧਾਰੀਵਾਲ ਵਿਖੇ ਮੁਕੱਦਮਾ ਨੰਬਰ 31 ਮਿਤੀ 7/4/24 ਅੰਡਰ ਸੈਕਸ਼ਨ 18 6185 NDPS act ਤਹਿਤ ਪਰਚਾ ਦਰਜ ਕਰਕੇ ਇਹਦੀ ਤਫਤੀਸ਼ ਕੀਤੀ ਜਾ ਰਹੀ ਆ। ਦੂਸਰਾ ਜਿਹੜਾ ਭਗੌੜਾ ਦੋਸ਼ੀ ਆ ਅਮਨਦੀਪ ਸਿੰਘ ਸਨ of Ajmer Singh Ranian ਦਾ, ਇਹਦੇ ਤੇ ਜਿਹੜੇ ਪੁਲਿਸ ਪਾਰਟੀਆਂ ਬਣਾ ਕੇ ਰੇਡ ਕੀਤੇ ਜਾ ਰਹੇ ਆ, ਇਹਨੂੰ ਜਲਦੀ ਤੋਂ ਜਲਦੀ ਜਿਹੜਾ ਵਾ ਗ੍ਰਿਫਤਾਰ ਕਰ ਲਿਆ ਜਾਏਗਾ।
ਸਰ, ਜਿਨ੍ਹਾਂ ਤੇ ਰੇਡ ਕੀਤਾ ਜਾ ਰਿਹਾ, ਕਿੱਥੋਂ ਦਾ ਇਹ, ਇਹਦਾ ਹੋਰ ਵੀ ਕੋਈ ਕਾਰੋਬਾਰ ਹੈਗਾ ਜੀ?
ਹਾਂਜੀ, ਇਹ ਪਤਾ ਲੱਗਾ ਵਾ ਵੀ ਇਹਦੀ ਇੱਕ ਅੱਡੇ ਦੇ ਉੱਤੇ ਬੇਕਰੀ ਦੀ ਦੁਕਾਨ ਵੀ ਆ।
ਕੀ ਨਾਮ ਬੇਕਰੀ ਦਾ?
ਬੇਕਰੀ ਦਾ ਤੇ ਪਤਾ ਨਹੀਂ, ਇਹਦਾ ਨਾਮ ਅਮਨਦੀਪ ਸਿੰਘ ਜਿਹੜਾ ਮਾਲਕ ਹੈ ਸਨ ਅਜਮੇਰ ਸਿੰਘ ਰਣੀਆਂ ਪਿੰਡ ਦਾ ਜੀ।
ਇਹਦਾ ਪਿਛੋਕੜ ਕੀ ਹੈ ਜੀ? ਕੋਈ ਪਹਿਲਾਂ ਵੀ ਕ੍ਰਿਮੀਨਲ ਪਿਛੋਕੜ ਇਹਦਾ ਜੀ?
ਹਾਂਜੀ, ਇਹਦੇ ਬਾਰੇ ਵੈਰੀਫਾਈ ਕਰ ਰਹੇ ਆ, ਤੁਸੀਂ ਆਪਣੇ ਰਿਕਾਰਡ ਦੇ ਉੱਤੋਂ ਤਸਦੀਕ ਕਰਕੇ ਤੇ ਫਿਰ ਇਹਦਾ ਪਤਾ ਚੱਲੇਗਾ।
ਆਹੋ।
ਪਾਹੁਲ।
ਹਾਂਜੀ ਸਰ, ਕੀ ਨਾਮ ਵਿਅਕਤੀ ਦਾ?
ਪਾਹੁਲ ਬੇਕਰੀ, ਪਾਹੁਲ ਬੇਕਰੀ ਹੈ।
ਤੇ ਸਰ, ਧਾਰੀਵਾਲ ਦੇ ਵਿੱਚ ਹੀ ਆ?
ਹਾਂਜੀ, ਮੇਨ ਬਾਜ਼ਾਰ ਧਾਰੀਵਾਲ ਚ।